ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ। ਆਹ ਵਾਲੀ ਗਾਂ ਤੁਹਾਨੂੰ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਹੌਲੇ ਭਾਅ ਦਿਖਾਵਾਂਗੇ ਤੇ ਆਹ ਜਿਹੜੀ ਤੋਕੜ ਗੱਭਣ ਹੈ, ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਜਿਹੜੀ ਤੋਕੜ ਗੱਭਣ ਹੈ ਆਪਣੀ ਚੈੱਕ ਕਰਵਾ ਕੇ ਖੜੋ ਤੇ ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆਪਣਾ ਥਣ ਹਵਾਨਾ ਚੰਗੀ ਤਰ੍ਹਾਂ ਜਿਹੜਾ ਵਾ ਦੁੱਧ ਵੇਖ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਵਿਕ ਗਈ ਉਦਣ ਵਾਲੀ ਗਾਂ ਫਿਰ?
ਹਾਂਜੀ, ਵਿਕ ਗਈ ਵੀਰ।
ਤੇ ਅੱਜ ਦੋ ਆ ਕਿ ਤਿੰਨ ਸੀ ਪਹਿਲਾਂ, ਹੁਣ ਵਿਕ ਗਈਆਂ ਨੇ?
ਤਿੰਨ ਹੀ, ਇੱਕ ਲੈ ਗਏ ਫਿਰ, ਉਹ ਤੁਹਾਡੀ ਵੀਡੀਓ ਤੇ ਫੋਨ ਆਇਆ ਸੀ।
ਅੱਛਾ।
ਗਾਂ ਖੜੀ ਉਹਨਾਂ ਨੇ, ਹਿਮਾਚਲ ਦੇ ਸੀ ਬੰਦੇ।
ਅੱਛਾ।
ਪਹਿਲਾਂ ਉਹ ਵੀ ਰਹੀ ਸੀ।
ਅੱਛਾ।
ਉਹਦਾ ਮੁੜ ਕੇ ਰੇਟ ਨਹੀਂ ਬਣਿਆ, ਉਹ ਥੋੜੀ ਕੁ ਚੋ ਗਏ ਫਿਰ ਉਹ।
ਅੱਛਾ।
ਤੇ ਫਿਰ ਇੱਕ ਲੈ ਕੇ ਲੱਦ ਗਏ।
ਅੱਛਾ, ਇੱਕ ਲੈ ਗਏ ਆ। ਠੀਕ ਹੈ। ਤੇ ਹੁਣ ਦੋ ਗਾਵਾਂ ਤੇ ਇੱਕ ਕੱਟਾ ਆ, ਹਨਾ?
ਹਾਂ, ਦੋ ਗਾਵਾਂ ਤੇ ਇੱਕ ਕੱਟਾ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਵੀਰ ਜੀ, ਰੋਸ਼ਨਦੀਪ ਸਿੰਘ ਨਾਮ ਜੀ ਆਪਣਾ।
ਤੇ ਐਡਰੈਸ ਵੀ ਦੱਸ ਦਿਓ।
ਐਡਰੈਸ ਵੀ ਸੁਲਤਾਨਵਿੰਡ ਪਿੰਡ, ਪੱਤੀ ਮਨਸੂਰ ਦੀ ਜੀ, ਘਰ ਜੇ ਆਪਣਾ।
ਅੱਛਾ।
ਹਾਂਜੀ, ਸ਼ਹੀਦਾਂ ਸਾਹਿਬ ਵੀ ਬਿਲਕੁਲ ਆਪਣੇ ਲਾਗੇ ਜੇ।
ਹਾਂਜੀ।
ਤੇ ਬਾਬਾ ਨੋਹਰ ਸਿੰਘ ਦੀ ਸਮਾਧ ਵੀ ਆਪਣੇ।
ਤੇ ਬਾਕੀ ਉਧਰੋਂ ਤਾਰਾਂ ਵਾਲਾ ਪੁਲ, ਅਲਫਾ 1 ਲਾਗੇ ਹੀ ਆ ਨਾ, ਗੋਲਡਨ ਗੇਟ ਸਾਰੇ ਲਾਗੇ ਹੀ ਆ, ਦਰਬਾਰ ਸਾਹਿਬ ਵੀ ਲਾਗੇ ਹੀ ਆ, ਹਨਾ?
ਗੋਲਡਨ ਗੇਟ, ਅਲਫਾ
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ।
7717211839 ਜੀ ਆਪਣਾ ਨੰਬਰ।
ਠੀਕ ਹੈ। ਤੇ ਪਹਿਲਾਂ ਕੱਟੇ ਬਾਰੇ ਹੀ ਦੱਸ ਦਿਓ।
ਇਹ ਵੀਰ ਜੀ ਕੱਟਾ 6 ਕੁ ਮਹੀਨਿਆਂ ਦਾ ਇਹ ਜੀ ਸਾਰਾ।
ਅੱਛਾ।
ਹਾਂਜੀ।
ਤੇ ਇਹਦੇ ਕੋਲ ਮਾਂ ਦੇ ਦੁੱਧ ਦਾ ਪਤਾ ਜੀ?
ਹਾਂਜੀ, ਮਾਂ ਦਾ ਦੁੱਧ ਮਤਲਬ ਵੀ ਹਜੇ ਹੁਣ ਤੋਕੜ ਗੱਭਣ ਜੇ ਤੇ ਹਜੇ ਵੀ 12-13 ਲੀਟਰ ਦੁੱਧ ਦੇਣ ਦੀ ਆ।
ਅੱਛਾ।
ਹਾਂ, 3-4 ਮਹੀਨਿਆਂ ਦੀ ਚੈੱਕ ਪਾਸ ਜੀ ਉਹ। ਤੇ ਉਹਦਾ ਆਪਾਂ ਇਹ ਕੱਟਾ ਉਹਨਾਂ ਨੇ ਦੇ ਦਿੱਤਾ, ਆਪਾਂ ਲੈ ਆਂਦਾ ਜੀ।
ਅੱਛਾ।
ਹਾਂਜੀ।
ਠੀਕ ਹੈ।
ਉਧਰੋਂ ਲਿਆਂਦੀ ਉਹਨਾਂ ਨੇ ਮੱਝ।
ਅੱਛਾ।
ਟੀਕਾ ਵਾਲੇ ਕਹਿੰਦੇ ਸੀ ਕੋਈ, ਤੇ ਮੈਂ ਜਾਂ ਤੁਹਾਡੇ ਕੋਲ ਕੋਈ ਰਿਕਾਰਡ ਹੈਗਾ ਤੇ ਫੇਰ ਹੀ ਆ।
ਹਾਂਜੀ।
ਏਦਾਂ ਹੁਣ ਅਸੀਂ ਕਿਸੇ ਨੂੰ ਕੀ ਦੱਸਾਂਗੇ।
ਹਾਂਜੀ, ਹਾਂਜੀ।
ਆਪਾਂ ਕੋਈ ਪਰਖ ਕਰਕੇ ਲੈ ਜੇ ਕੱਟਾ, ਤੁਹਾਨੂੰ ਪਤਾ ਇੱਕ ਰੰਗ ਕਾਲਾ ਜੀ।
ਬਾਕੀ ਚਲੋ ਵੇਖਣ ਨੂੰ ਤੇ ਸੋਹਣਾ ਆ, ਸਿੰਗ ਦਾ ਪਿਆ ਵਾ ਮੋੜਨ ਇੱਥੋਂ ਹੀ।
ਹਾਂਜੀ।
ਕਿੰਨੀ ਉਮਰ ਦੱਸੀ ਜੀ ਇਹਦੀ?
6 ਮਹੀਨੇ ਦਾ ਇਹ ਬਿਲਕੁਲ।
6 ਕੁ ਮਹੀਨਿਆਂ ਦੇ ਲਾਗੇ ਬੰਨੇ ਦਾ ਜਿਹੜਾ ਹੈਗਾ ਆ। ਤੇ ਬਾਕੀ ਸ਼ਹਿਰ ਦਾ, ਮਤਲਬ ਡੇਅਰੀ ਦਾ ਹੀ ਆ, ਪਤਾ ਲੱਗਣ ਹੀ ਦਿਆ ਵਾ, ਰੰਗ ਤੋਂ ਪਤਾ ਲੱਗ ਜਾਂਦਾ ਵੀ ਡੇਅਰੀ ਚੋਂ ਆਇਆ। ਡੇਅਰੀ ਦੀਆਂ ਮੱਝਾਂ ਜਿਹੜੀਆਂ ਚੰਗੀਆਂ ਹੀ ਹੁੰਦੀਆਂ ਵਾ। ਤੇ ਬਾਕੀ ਇਹਦਾ ਕੋਈ ਫੋਨ ਕਰਕੇ ਪੁੱਛ ਲਿਆ ਨਾ।
ਹਾਂਜੀ, ਇਹਦਾ ਫੋਨ।
ਬਾਕੀ ਇਹ ਤਾਂ ਕੋਈ ਫੋਨ ਤੇ ਪੁੱਛ ਲੈ। ਤੇ ਆਹ ਗਾਂ ਜਿਹੜੀ ਆ ਜਰਸੀ ਕ੍ਰੋਸ ਚ, ਕਿੰਨੇ ਚਿਰ ਦੀ ਚੈੱਕ ਪਾਸ ਆ?
3 ਮਹੀਨੇ ਦੀ ਚੈੱਕ ਪਾਸ ਜੀ।
ਅੱਛਾ।
ਹਾਂਜੀ।
ਤੇ ਦੁੱਧ?
ਦੁੱਧ ਇਹਦੇ ਥੱਲੇ 6 ਕਿਲੋ ਹੈਗਾ ਠੰਡਾ। ਤੇ ਤੁਹਾਨੂੰ ਪਤਾ ਇੰਨਾ ਕਿੰਨੇ ਦੇਈ ਜਾਣਾ ਸੂੰਦਿਆਂ ਤੱਕ।
ਅੱਛਾ। ਅੱਛਾ।
ਇਹ ਤੇ ਚਲੋ ਤੁਹਾਨੂੰ ਪਤਾ ਕੋਈ ਸਾਂਭੂਗਾ।
ਇਹ ਆ ਵੀ ਇਹਨੇ ਗਰਮੀਆਂ ਗਰਮੀਆਂ ਚਾਹ ਪਾਣੀ ਦਾ ਸਾਰ ਦੇਣਾ ਵਧੀਆ।
ਪਾਣੀ ਦਾ ਸਾਰੀ ਜਾਣਾ, ਇਹ ਨਾਲੇ ਹੈਗੀ ਗੱਭਣ ਜੇ, ਤੇ ਕੱਲ ਨੂੰ ਤੁਹਾਨੂੰ ਪਤਾ ਦੁੱਧ ਜ਼ਿਆਦਾ ਨਹੀਂ ਤੇ ਇਹਨੇ 16-17 ਕਿਲੋ ਦੇਈ ਜਾਣਾ, ਬਰੀਡ ਵਾਲੀ।
ਗੱਭਣ ਕਿੰਨੇ ਚਿਰ ਦੀ ਦੱਸੀ ਆ?
3 ਮਹੀਨਿਆਂ ਦੀ ਜੇ ਚੈੱਕ
ਤਿੰਨ, ਮਤਲਬ ਇਹਨੇ ਗਰਮੀਆਂ ਸਾਰੀਆਂ ਕੱਢ ਜਾਣੀਆਂ।
ਹਾਂਜੀ।
ਦੀਵਾਲੀ ਦੇ ਅੱਛਾ।
ਚੈੱਕ ਕਰਾਈ ਆ। ਤੇ ਆਪਣੀ ਵੀ ਕੋਈ ਚੈੱਕ ਕਰਾਈ ਖੜੇ।
ਦੀਵਾਲੀ ਦੇ ਲਾਗੇ ਬੰਨੇ ਇਹਨੇ ਸੂਣਾ ਬਾਅਦ ਚੋਂ ਜਾ ਕੇ, ਤੇ ਸਾਰੀਆਂ ਗਰਮੀਆਂ ਇਹਨੇ ਚਾਹ ਪਾਣੀ ਦਾ ਵਧੀਆ ਸਾਰ ਦੇਣਾ। ਤੋਰੋ ਹਾਂ ਫਿਰ। ਬਾਕੀ ਇਹੋ ਜਿਹੀਆਂ ਗਾਵਾਂ ਨੂੰ ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ ਪਰਵਾਹ।
ਨਾ ਕੋਈ ਗੱਲ।
ਰਾਜੀ ਰੂਜੀ ਆ, ਤਰ੍ਹਾਂ ਸਾਂਭੀ ਚੰਗੀ ਆ। 6 ਕਿਲੋ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ।
ਉਹ ਠੰਡੀ ਹੈ।
ਹਾਂ, ਥਣ ਇਹਦੇ ਦੇਖ ਸਕਦੇ ਜੇ ਲਾਗੇ। ਕਿੰਨਾ ਫਿਰ ਇਹਦਾ ਮੁੱਲ?
ਇਹ ਵੀਰ ਜੀ ਮੁੱਲ 25,000 ਕਰ ਲਈਏ, ਤੁਹਾਨੂੰ ਪਤਾ ਹੁਣ ਗਰਮੀ ਜੇ ਤੇਜ਼ ਜੇ, 6-7 ਕਿਲੋ ਦੁੱਧ ਬਥੇਰਾ ਜੇ।
ਜਾਇਜ਼ ਜੀ ਗੱਲ ਕਰ ਦਈਏ ਦੇਣ ਵਾਲੀ।
ਇਹ ਵੀਰ ਜੀ ਆਪਾਂ ਹੈਰਾਨ ਆ, 22,000 ਦੀ ਦੇ ਦਾਂਗੇ।
ਹੋਰ ਕਰ ਦਈਏ ਜਾਇਜ਼।
ਹੁਣ ਛੋਟ ਹੀ ਜੇ, 2000 ਛੋਟ, 20,000 ਦੀ ਦੇ ਦਾਂਗੇ। ਹਾਂ।
ਅੱਛਾ, 20,000 ਦੀ।
ਹਾਂਜੀ।
ਠੀਕ ਹੈ ਜੀ, 20,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਤੇ ਆ ਜਿਹੜੀ ਤੁਹਾਡੇ ਮਗਰ ਜੇ?
ਇਹ ਵੀ ਜੀ ਡੱਬੀ ਜੇ, ਪਹਿਲਣ ਹੀ ਜੇ ਵੱਛੀ।
ਅੱਛਾ।
ਹਾਂਜੀ।
ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲ ਵੀਰ ਜੀ ਠੰਡਾ ਦੁੱਧ ਜਿਹੜਾ 7, ਚਲੋ ਆਪਾਂ ਜੇ ਕੋਈ ਇਦਾਂ ਮੰਗਾਊਗਾ 6 ਕਿਲੋ ਦੀ ਗਾਰੰਟੀ ਦੇ ਦਾਂਗੇ।
ਅੱਛਾ, 6-7 ਕਿਲੋ ਮਤਲਬ ਹੈਗਾ
ਹਾਂਜੀ, 6-7 ਕਿਲੋ ਖੁੱਲਾ ਡੁੱਲਾ ਦੁੱਧ ਹੈਗਾ ਜੀ। ਤੇ ਮਹੀਨੇ ਕੁ ਦਾ ਇਹਨੂੰ ਟੀਕਾ ਭਰਾਇਆ ਜੀ ਆਪਾਂ, ਗਾਰੰਟੀ ਗਰੰਟੀ ਨਹੀਂ ਪਰ ਕੋਈ ਵੀ ਦੇਣੀ।
ਅੱਛਾ।
ਹਾਂਜੀ।
ਤੋਰੋ ਹਾਂ ਫਿਰ ਇਹਨੂੰ।
ਪਹਿਲਣ ਜੇ ਨਾਲੇ, ਇਹਦਾ ਆਪਾਂ ਮੁੱਲ ਜਿੰਨੇ ਦੀ ਉਂਸਰ ਵੱਛੀ ਹੁੰਦੀ ਓਨਾ ਕੁ ਕਰਨਾ ਜੀ।
ਠੀਕ ਆ।
ਹਾਂਜੀ, ਇਹੋ ਜੀ ਤੁਹਾਨੂੰ ਪਤਾ ਬਰੀਡ ਵਾਲੀ ਵੱਛੀ।
ਬਾਕੀ ਪਹਿਲਾ ਸੂਆ ਆ, ਇਹਦਾ ਵੱਛੀ ਸਮਝ ਕੇ ਖੜੇ ਕੋਈ।
ਹਾਂਜੀ, ਵੱਛੀ ਸਮਝ ਕੇ।
ਵੀ ਗਾਂ ਤਿਆਰ ਕਰਨੀ ਆ, ਗਾਂ ਜਿੱਦਣ ਇਹ ਤਿਆਰ ਹੋਈ ਤੇ ਚੰਗੀ ਵੈੜ ਤਿਆਰ ਹੋਣੀ ਆ। ਸੋਹਣੇ ਰੰਗ ਰੂਪ ਦੀ ਆ ਜਿਹੜੀ, ਕੱਦ ਕਾਠ ਵੀ ਚਲੋ ਚੰਗਾ ਆ। ਕੋਈ ਵੱਛੀ ਸਮਝ ਕੇ ਖੜੇ ਇਹਨੂੰ। ਤੇ ਆਹ ਥਣ ਵੀ ਇਹਦੇ ਆਪਾਂ ਦੇਖ ਸਕਦੇ ਆ ਲਾਗੇ ਤੋਂ। ਇਹ ਬਾਕੀ ਜੇ ਹੁਣੇ ਕਹਿੰਦੇ ਥੋੜੀ ਚੋਈ ਵੀ ਆ।
ਹਾਂਜੀ, ਉਹ ਸੌਦਾ ਫਿਰ ਬਣਿਆ ਨਹੀਂ ਤੇ ਉਹ ਫਿਰ ਲੈ ਕੇ ਨਹੀਂ ਗਏ, ਇੱਕ ਲੈ ਗਏ ਹਿਮਾਚਲ ਤੋਂ ਆਏ, ਹੁੰਦਾ ਸੌਦਾ ਬਣ ਜਾਂਦਾ, ਉਹਨਾਂ ਨੇ ਜੋੜਾ ਹੀ ਲੈ ਜਾਣਾ।
ਠੀਕ ਆ। ਕਿੰਨੇ ਦੀ ਦੇਣੀ ਫਿਰ ਇਹ ਆਪਾਂ?
ਇਹ ਵੀਰ ਜੀ ਦੇ ਦਈਏ ਵੀ ਓਨੇ ਦੀ ਜਿੰਨੇ ਦੀ ਉਹ ਕਿਹਾ ਤੁਹਾਨੂੰ।
ਨਹੀਂ, ਉਹਦਾ ਤੇ ਇਹਦਾ ਫਰਕ ਪਾ ਦਈਏ ਥੋੜਾ।
ਚਲੋ ਵੀਰ ਜੀ, ਫਿਰ ਇਹ ਦੇ ਦਾਂਗੇ ਆਪਾਂ 2000 ਘੱਟ, 18,000 ਦੀ ਦੇ ਦਾਂਗੇ।
ਦੋ ਹੋਰ ਘੱਟ ਕਰ ਦਈਏ, 16 ਦੀ ਦੇ ਦਈਏ।
ਨਹੀਂ, ਫਿਰ ਬਚਣਾ ਨਹੀਂ ਜੀ।
ਨਹੀਂ, ਜਾਣ ਦਾ ਕੁਛ ਨਹੀਂ ਹੁੰਦਾ।
17,000 ਦੀ ਦੇ ਦਾਂਗੇ।
ਵਿਸਾਖੀ ਵਸੂਖੀ ਆਈ ਆ, ਕੁਛ ਨਹੀਂ ਹੁੰਦਾ। ਸੌਦਾ ਲਾਈਏ, ਇੱਧਰ ਲਾਈਏ, ਇੱਧਰ ਲਾਈਏ ਸੌਦਾ ਹੁਣ।
ਨਹੀਂ, 17,000 ਦੀ ਦੇ ਦਈਏ।
16 ਦੀ ਜਾਣ ਦੋ, ਕੁਛ ਨਹੀਂ।
ਚਲੋ ਜਾਣ ਦੋ, ਜੇ ਤੁਸੀਂ ਕਹਿਤਾ ਅੱਜ ਫਿਰ ਜਾਣ ਦੋ। ਹੁਣ ਛੋਟ ਵੀ ਨਹੀਂ ਜੇ ਕਰਨੀ ਆਪਾਂ, 100 ਖੰਡ ਹੀ ਕਰਨੀ ਜੇ ਆਪਣੀ ਮਰਜ਼ੀ ਦੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਛੋਟ ਤੁਸੀਂ ਪਹਿਲਾਂ ਹੀ 4000 ਕਰਾਤੀ ਜੇ।
ਹੁਣ ਤੁਸੀਂ ਕਹਿੰਦੇ ਪਹਿਲਾਂ ਸੌਦਾ ਰਲਿਆ ਨਹੀਂ ਤੇ ਹੁਣ ਮੈਂ ਕਿਹਾ ਇੱਧਰ ਚੰਗੀ ਤਰ੍ਹਾਂ ਰਲਾ ਦਈਏ ਫਿਰ।
ਹੁਣ ਫਿਰ ਆਪਾਂ ਸਮਝ ਲਓ ਵੀ ਇਹ ਹੋਈ ਹੋਈ ਜੇ, ਤੁਹਾਡੀ ਵੀਡੀਓ ਪਾਉਣ ਦੀ ਦੇਰ ਆ, ਤੁਹਾਨੂੰ ਪਤਾ ਓਨੇ ਦੀ ਤਾਂ ਉਂਸਰ ਵੱਛੀ ਨਹੀਂ ਜੇ ਕੋਈ ਦਿੰਦਾ, ਨਾਲ 6 ਕਿਲੋ ਦੁੱਧ ਦੇਣਾ।
ਹਾਂਜੀ ਹਾਂਜੀ। ਤੇ ਬਾਕੀ ਚਲੋ ਇਹ ਆ ਵੀ ਇੱਥੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਲੈ ਜੇ। ਤੇ ਤੋਕੜ ਗੱਭਣ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਾ ਲੇ?
ਉਹ ਵੀਰ ਜੀ ਜੇ ਲਾ ਲਓ ਆਪਣੀ ਗਾਰੰਟੀ ਤੇ ਖੜਦਾ ਬੰਦਾ ਕੋਈ, ਹਾਂਜੀ, ਤੇ ਘਰੇ ਜਾ ਕੇ ਆਪਣੀ ਚੈੱਕ ਕਰਾ ਲੇ।
2-3 ਦਿਨ ਦੇ ਵਿੱਚ ਵਿੱਚ।
2-3 ਦੇ ਵਿੱਚ ਵਿੱਚ ਦੀ ਗਾਰੰਟੀ ਦੇਵਾਂਗੇ, ਮੁੜ ਕੇ ਨਹੀਂ ਕੋਈ ਗਾਰੰਟੀ ਆਪਣੀ।
ਠੀਕ ਹੈ ਜੀ।
ਹਾਂਜੀ। ਬਾਕੀ ਆਹ ਦੇਖ ਸਕਦੇ, ਕਰਾ ਕੇ ਹੀ ਖੜੇ।
ਬਾਕੀ ਸੋਹਣੀਆਂ ਵੈੜਾਂ ਵਾ ਦੋਵੇਂ ਹੀ। ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਤੇ ਪਾਸ ਕਰਕੇ ਹੀ ਖੜੋ ਜੀ।